ਸਰ, ਕੀ ਨਾਮ ਹੈ ਜੀ?
ਜੀ ਸਰ।
ਸ਼ਿੰਗਾਰਾ ਸਿੰਘ, ਪਿੰਡ ਦਾ।
ਹਾਂਜੀ, ਉਹ ਕੀ ਨਾਮ ਹੈ ਜਿਹੜਾ ਵਿਦੇਸ਼ ਲੜਕਾ ਗਿਆ?
ਗੁਰਕਮਲ ਸਿੰਘ।
ਬਿਲਕੁਲ।
ਸਰ, ਕਿਸ ਤਰ੍ਹਾਂ ਡੈਥ ਹੋਈ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਪੂਰਾ ਮਾਮਲਾ?
ਇਹਦੀ 26 ਕੁ ਸਾਲ ਹਰਕਮਲ ਦੀ ਉਮਰ ਸੀਗੀ ਜੀ।
ਹਾਂਜੀ।
ਮੇਰਾ ਭਤੀਜਾ ਵਾ ਜੀ ਸਗਾ।
ਹਾਂਜੀ।
ਤੇ 2.5 ਪੌਣੇ 3 ਸਾਲ ਹੋ ਗਏ, ਇੱਕ ਵਾਰੀ ਮਹੀਨੇ ਲਈ ਆਇਆ ਸੀਗਾ।
ਹਾਂਜੀ।
ਦੋਸਤ ਦੇ ਵਿਆਹ ਤੇ ਆਇਆ ਸੀਗਾ ਜੀ।
ਹਾਂਜੀ।
ਤੇ ਕੱਲ 12 ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਇਹਦੀ ਡੈਡੀ ਨਾਲ, ਖੇਤੀਬਾੜੀ ਦੇ ਰਿਲੇਟਡ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਪਿੰਡ 'ਚ ਚਾਰ ਪੰਜ ਦੋਸਤਾਂ ਨਾਲ ਗੱਲ ਹੋਈ ਦਾਦ ਪਿੰਡੀ।
ਹਾਂਜੀ।
ਤੇ ਤਕਰੀਬਨ ਕਰਦਾ ਹੀ ਰਹਿੰਦਾ ਸੀ ਗੱਲਬਾਤ ਜਦੋਂ ਗੱਡੀ ਚਲਾਉਂਦਾ ਸੀ ਟਰੈਕਟਰ।
ਹਾਂਜੀ।
ਕੰਮ ਤੇ ਹੁੰਦਾ ਸੀ ਤੇ ਗੱਲਬਾਤ ਸਾਰੇ ਸਰੀਕੇ ਕਬੀਲੇ ਨਾਲ ਕਰਦਾ ਸੀਗਾ ਜੀ, ਮਿਲਣਸਾਰ ਸੀਗਾ ਜੀ ਮੁੰਡਾ।
ਹਾਂਜੀ। ਅੱਛਾ ਜੀ।
ਹਾਂਜੀ।
ਅਚਾਨਕ ਹੀ ਜਿਹੜਾ?
ਫਿਰ 12 ਵਜੇ ਤੋਂ ਬਾਅਦ 2:30 ਵਜੇ ਸਾਡੇ ਪਰਿਵਾਰ 'ਚ ਫੋਨ ਆ ਗਿਆ ਬਾਹਰੋਂ।
ਹਾਂਜੀ।
ਸੇਖੋਂ ਨੇ ਜੀ ਦਾਖੇ ਪਿੰਡ ਦੇ, ਉਹਨਾਂ ਦੀ ਟਰਾਂਸਪੋਰਟ 'ਚ ਕੰਮ ਕਰਦਾ ਸੀ।
ਅੱਛਾ ਜੀ।
ਉਹਨਾਂ ਦਾ ਫੋਨ ਆਇਆ ਵੀ ਭਾਣਾ ਵਰਤ ਗਿਆ, ਵੀ ਅਟੈਕ ਹੋ ਗਿਆ ਜੀ।
ਅੱਛਾ ਜੀ। ਕੋਈ ਬਿਮਾਰੀ ਠਮਾਰੀ?
ਕੋਈ ਬਿਮਾਰੀ ਠਮਾਰੀ ਨਹੀਂ, ਕੋਈ ਹੈ ਨਹੀਂ ਸੀ, ਪਲੇਅਰ ਵਾਂਗੂ ਸੀ ਮੁੰਡਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਗਿਆ ਸੀ?
ਕੈਨੇਡਾ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਗਏ ਨੂੰ?
2.75 ਸਾਲ, 2.5 ਸਾਲ ਦੇ ਵਿੱਚ ਵਿੱਚ ਜੀ।
ਕੰਮ ਕੀ ਕਰਦਾ?
ਹੋਰ ਵੀ ਕੋਈ ਯਾਰ ਦੋਸਤ ਜਾਂ ਕੋਈ ਪਰਿਵਾਰਿਕ ਮੈਂਬਰ ਵੀ ਸੀਗੇ ਉੱਥੇ ਨਾਲ?
ਉੱਪਰ ਮਾਲਕ ਬੜੇ ਵਧੀਆ ਸੀ, ਥੱਲੇ ਦੋ ਦੋਸਤ ਸੀ, ਨਾਲ ਰਿਸ਼ਤੇਦਾਰ ਨੇੜੇ ਨੇੜੇ ਆ, 5-5 ਮਿੰਟ ਦੇ ਰਾਹ ਤੇ ਸਾਰੇ ਰਿਸ਼ਤੇਦਾਰ ਰਹਿੰਦੇ ਜੀ।
ਅੱਛਾ, ਕੰਮ ਕੀ ਕਰਦਾ ਸੀ?
ਕੰਮ ਰਿਕਵਰੀ ਵਾਲੀ ਗੱਡੀ ਚਲਾਉਂਦਾ ਸੀਗਾ ਜੀ। ਕਿਸੇ ਦੀ ਗੱਡੀ ਖਰਾਬ ਹੋ ਗਈ ਜਿਵੇਂ, ਉਹਨੂੰ ਟੋ ਕਰਕੇ ਲਿਆਉਣਾ, ਉੱਪਰ ਲੈ ਕੇ ਆਉਣਾ ਜੀ।
ਪਰਿਵਾਰ 'ਚ ਕੌਣ ਕੌਣ ਨੇ?
ਦੋ ਬ੍ਰਦਰ ਸੀ ਜੀ, ਇਹ ਵੱਡਾ ਸੀਗਾ, ਦੂਸਰਾ ਪਲੱਸ 2 ਕਰਕੇ ਹਟਿਆ। ਮੰਮੀ ਡੈਡੀ ਆ, ਦਾਦਾ ਦਾਦੀ ਆ ਜੀ, ਤਾਇਆ ਮੁੰਡੇ ਦਾ ਨਾਲ।
ਤੇ ਹੁਣ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਜੀ?
ਹਾਂਜੀ।
ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਭਾਰਤ ਲਿਆਂਦਾ ਜਾ
ਡੈੱਡ ਬੋਡੀ।
ਕਹਿ ਰਿਹਾ ਜੀ 5-7 ਦਿਨ ਲੱਗਣਗੇ, ਜਿੰਨਾ ਕੋ ਟਰਾਂਸਪੋਰਟ ਆ ਉਹ ਸਾਰੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਲੱਗੇ ਹੋਏ ਆ ਜੀ ਉੱਧਰ। ਇਹ ਵਾਲੀ ਸਾਹਿਬ ਵੀ ਹੋ ਕੇ ਗਏ, ਉਹ ਵੀ ਲੱਗੇ ਆ ਜੀ ਕਾਗਜ਼ੀ ਕਾਰਵਾਈ ਕਰਨ। ਮਨਪ੍ਰੀਤ ਵਾਲੀ ਸਾਹਿਬ MLA ਹਲਕਾ ਦਾਖੇ ਵਾਲੇ ਆਏ ਸੀ, ਰਿਸ਼ਤੇਦਾਰ ਨੇ ਜੀ, ਉਹ ਵੀ ਆਏ ਨੇ।
ਲੱਗਦਾ ਲੱਗਦਾ ਜੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, 26 ਸਾਲ ਦੀ ਉਮਰ ਦੇ ਵਿੱਚ ਨੌਜਵਾਨ ਚਲੇ ਜਾਣਾ।
ਸਮਝੋ ਬਾਹਰ ਆ ਜੀ, ਜਦੋਂ ਪੜ੍ਹਦੇ ਆ ਕੋਈ 23 ਸਾਲ ਦਾ, ਕੋਈ 22 ਸਾਲ ਦਾ, ਪਤਾ ਨਹੀਂ ਕੀ ਲੱਗ ਰਿਹਾ ਜੀ, ਕੀ ਗੱਲ ਆ ਵੀ ਕੈਨੇਡਾ 'ਚ ਇਹ ਹੋ ਕੀ ਰਿਹਾ। ਕੋਈ ਟੈਨਸ਼ਨ ਨਹੀਂ ਸੀ ਮੁੰਡੇ ਤੇ ਜੀ, ਕੋਈ ਪਿੱਛੋਂ ਇੱਥੋਂ ਵਰਕ ਪਰਮਿਟ ਤੇ ਗਿਆ, ਕੋਈ ਪੜ੍ਹਾਈ ਲਈ ਨਹੀਂ ਗਿਆ ਵੀ ਕੋਈ ਫੀਸ ਦਾ ਡਰ ਆ, ਕੋਈ ਹੋਰ ਆ। ਸਮਝੋ ਬਾਹਰ ਆ ਜੀ। ਖੇਤੀਬਾੜੀ ਵਧੀਆ ਵਧੀਆ, ਮਾਹੌਲ ਵਧੀਆ ਘਰ ਦਾ।